ਅੱਛਾ ਦੀਪਕ ਜੀ, Arvind Kejriwal ਨੇ Delhi ਦੇ ਵਿੱਚ ਪੰਜਾਬ ਦੇ ਮੰਤਰੀਆਂ ਨੂੰ ਸੱਦ ਕੇ ਇੱਕ ਬੈਠਕ ਕੀਤੀ, ਉਹਦੇ ਵਿੱਚ ਭਗਵੰਤ ਮਾਨ ਸ਼ਾਮਿਲ ਨਹੀਂ ਸੀਗੇ। ਇਹ ਕੀ ਮਾਮਲਾ ਜੀ, ਇਹਦੇ ਬਾਰੇ ਦੱਸਿਓ ਪਲੀਜ਼।
ਦੇਖੋ, ਬਿਲਕੁਲ ਜੀ, ਇਹ ਗੱਲ ਦਰੁਸਤ ਹੈ ਕਿ ਪੰਜਾਬ ਕੈਬਨਿਟ ਦੀ ਅੱਜ ਇੱਕ ਬੈਠਕ ਹੋਈ ਹੈ ਔਰ ਉਸ ਬੈਠਕ ਦੀ ਅਗਵਾਈ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਕੀਤੀ ਹੈ। ਪਰ ਇਹ ਉਵੇਂ ਹੀ ਹੈ ਜਿਵੇਂ ਗਲਾਸ ਚੋਂ ਪਹਿਲਾਂ ਕਿਸੇ ਨੇ ਪਾਣੀ ਪੀ ਲਿਆ ਹੋਵੇ ਤੇ ਫਿਰ ਦੂਆ ਬੰਦਾ ਚੱਕ ਕੇ ਪੀ ਲਿਆ ਸੀਗਾ, ਜੂਠਾ ਸੀ ਗਲਾਸ।
ਹੂੰ
ਸੋ ਨਵੀਂ ਕੈਬਨਿਟ ਬਣਨ ਤੋਂ ਬਾਅਦ ਅਸਲ 'ਚ ਮੁੱਖ ਮੰਤਰੀ ਸਾਹਿਬ ਨੇ ਕਹਿਣ ਨੂੰ ਤਾਂ ਅੱਜ ਪਹਿਲੀ ਬੈਠਕ ਲਈ ਹੈ, ਪਰ ਇਹ ਜੂਠੀ ਬੈਠਕ ਹੈ ਜਨਾਬ। ਅਸਲੀ ਬੈਠਕ ਤਾਂ ਕੱਲ੍ਹ Arvind Kejriwal Delhi 'ਚ ਲੈ ਚੁੱਕੇ ਨੇ।
ਹੂੰ
ਔਰ ਇਹ ਦੂਸਰੀ ਵਾਰ ਵਾਪਰਿਆ ਪੰਜਾਬ ਦੇ ਵਿੱਚ। ਜਿਸ ਦਿਨ ਪੰਜਾਬ ਦੇ ਵਿੱਚ ਕੈਬਨਿਟ 'ਚ ਫੇਰ ਬਦਲ ਹੋਣਾ ਸੀ, ਉਸ ਫੇਰ ਬਦਲ ਦੇ ਲਈ ਜਿਸ ਦਿਨ ਰਾਜ ਭਵਨ 'ਚ ਸਹੁੰ ਚੁਕਾਈ ਜਾਣੀ ਸੀ, ਉਹ ਤੋਂ ਪਹਿਲਾਂ ਵੀ ਨਵੇਂ ਮੰਤਰੀ ਵੀ, ਪੁਰਾਣੇ ਮੰਤਰੀ ਵੀ, ਜਿਨ੍ਹਾਂ ਨੇ ਬਣਨਾ ਸੀ ਉਹ ਵੀ ਤੇ ਜਿਹੜੇ ਹੈਗੇ ਸੀ ਉਹ ਵੀ, ਉਹਨਾਂ ਨੂੰ ਵੀ Arvind Kejriwal ਨੇ Delhi ਸੱਦਿਆ ਸੀ। ਤੇ ਉਸ ਦਿਨ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਸ ਬੈਠਕ 'ਚੋਂ ਗੈਰ ਹਾਜ਼ਰ ਸੀ। ਉਹਨਾਂ ਨੂੰ ਬਠਿੰਡੇ ਕਿਹਾ ਹੋਇਆ ਸੀਗਾ ਕਿ ਤੁਸੀਂ ਜਾਓ ਜੀ, ਮੁਹੱਲਾ ਕਲੀਨਿਕ ਦਾ ਉਦਘਾਟਨ ਕਰੋ।
ਅੱਛਾ।
ਠੀਕ ਹੈ, ਤੁਸੀਂ ਕਹੋਗੇ ਕਿ Arvind Kejriwal ਪਾਰਟੀ ਦਾ ਮੁਖੀ ਹੈ, ਪਾਰਟੀ ਦਾ ਪ੍ਰਧਾਨ ਹੈ, ਸੁਪਰੀਮੋ ਹੈ ਤੇ ਉਹਨੂੰ ਆਪਣੇ ਪਾਰਟੀ ਦੇ ਲੀਡਰਾਂ ਨਾਲ, ਵਰਕਰਾਂ ਨਾਲ ਬੈਠਕ ਕਰਨ ਦਾ ਅਧਿਕਾਰ ਹੈ। ਪਰ Arvind Kejriwal ਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਇਹ ਇਕੱਲੇ ਵਰਕਰ ਨਹੀਂ ਹੈਗੇ, ਪੰਜਾਬ ਕੈਬਨਿਟ ਦੇ ਮੰਤਰੀ ਨੇ।
ਹੂੰ
ਜੇਕਰ ਬਿਲਕੁਲ Arvind Kejriwal ਚਾਹੁੰਦਾ ਕਿ ਪੰਜਾਬ ਦੀ ਸਥਿਤੀ ਸਮਝੇ, ਪੰਜਾਬ ਦੀ ਸਰਕਾਰ ਦੀ ਕਾਰਗੁਜ਼ਾਰੀ ਸਮਝੇ, ਤਾਂ ਉਹ ਫਿਰ ਪਾਰਟੀ ਦੇ ਪ੍ਰਧਾਨ ਨੂੰ ਵੀ ਨਾਲ ਬਿਠਾਵੇ। ਉਹ ਪਾਰਟੀ ਦਾ ਪ੍ਰਧਾਨ ਭਗਵੰਤ ਮਾਨ ਹੈ ਤੇ ਕਾਰਜਕਾਰੀ ਪ੍ਰਧਾਨ ਪ੍ਰਿੰਸੀਪਲ ਬੁੱਧਰਾਮ ਹੈ, ਉਹਨਾਂ ਦੀ ਹਾਜ਼ਰੀ 'ਚ ਤੁਸੀਂ ਕਰ ਲਓ ਬੈਠਕ। ਤੇ ਫਿਰ ਇਕੱਲੇ ਮੰਤਰੀ ਕਿਉਂ, ਤੁਹਾਡੇ ਕੋਲ ਐਮ ਐਲ ਏ ਵੀ ਹੈਗੇ, ਤੁਹਾਡੇ ਕੋਲ ਚੇਅਰਮੈਨ ਵੀ ਹੈਗੇ। ਫਿਰ ਇਹ ਬਾਰ-ਬਾਰ ਵਾਪਰਨਾ, ਪਹਿਲਾਂ ਵੀ ਤੁਸੀਂ Delhi ਬੁਲਾਇਆ ਤੇ ਲੰਘੇ ਕੱਲ੍ਹ ਫਿਰ Delhi ਬੁਲਾਇਆ। ਹੁਣ ਇਹ ਸਭ ਦੇ ਵਿੱਚ ਵਾਚਣ ਵਾਲਾ ਪਹਿਲੂ ਇਹ ਸੀਗਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਆਪਣੀ ਕੈਬਨਿਟ ਦੀ ਬੈਠਕ ਜਲੰਧਰ ਰੱਖੀ ਹੋਈ ਸੀ, ਕਿਉਂਕਿ ਕੱਲ੍ਹ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਆੜ੍ਹਤੀਆਂ ਨਾਲ ਬੈਠਕ ਕੀਤੀ, ਫਿਰ ਕਿਸਾਨ ਜਥੇਬੰਦੀਆਂ ਦੇ ਨਾਲ ਉਹ ਲੁਕਣ ਛਿਪੀ ਖੇਡ ਗਏ ਹੈ ਨਾ, ਤੇ ਉਹ ਪਹਿਲਾਂ ਘਰੇ ਬੁਲਾ ਲਏ, ਫਿਰ ਉਹਨੂੰ ਦੋ ਘੰਟੇ ਬਿਠਾਈ ਰੱਖਿਆ, ਫਿਰ ਕਹਿੰਦੇ ਪੰਜਾਬ ਭਵਨ ਚੱਲ ਜਾਓ, ਮੁੱਖ ਮੰਤਰੀ ਸਾਹਿਬ ਉੱਥੇ ਆਉਣਗੇ।
ਹੂੰ
ਮੁੱਖ ਮੰਤਰੀ ਸਾਹਿਬ ਜਲੰਧਰ ਨੂੰ ਨਿਕਲ ਗਏ ਤੇ ਉਹਨਾਂ ਨਾਲ ਖੁੱਡੀਆਂ ਨੂੰ ਮੀਟਿੰਗ ਕਰਨ ਭੇਜਤਾ। ਇਸੇ ਲਈ ਖੁੱਡੀਆਂ ਕੱਲ੍ਹ Delhi ਨਹੀਂ ਜਾ ਸਕੇ ਉਸ ਬੈਠਕ ਦੇ ਵਿੱਚ। ਫਿਰ ਖੁੱਡੀਆਂ ਨੇ ਪਤਾ ਨਹੀਂ ਆਨਲਾਈਨ ਜੁਆਇਨ ਕੀਤਾ ਜਾਂ ਕੀ ਕੀਤਾ, ਪਰ ਭਗਵੰਤ ਮਾਨ ਜਲੰਧਰ ਸੀ ਔਰ ਸ਼ਡਿਊਲ ਤੈਅ ਸੀ ਕਿ ਮੰਤਰੀ ਉੱਥੇ ਬੈਠਕ ਕਰਨਗੇ। ਪਰ ਮੰਤਰੀ ਜਦੋਂ Delhi ਤੋਂ ਪਰਤੇ ਕਹਿੰਦੇ ਅਸੀਂ ਨਹੀਂ ਜੀ ਜਲੰਧਰ ਆ ਸਕਦੇ, ਤੁਸੀਂ ਇੱਥੇ ਆ ਜਾਓ, ਤੇ ਵਾਪਸ ਚੰਡੀਗੜ੍ਹ ਬੈਠਕ ਹੋਈ।
ਹੂੰ
ਸੋ ਇਹ ਫੈਸਲਾ ਕੌਣ ਲੈ ਰਿਹਾ, ਕਿਹਦੇ ਹੁਕਮਾਂ ਤੇ ਹੋ ਰਿਹਾ? ਸਵਾਲ ਇਹ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਕੌਣ ਹੈ? ਦੇਖੋ, ਇਹਦੇ ਵਿੱਚ ਕੋਈ ਲੁਕਵਾਂ ਏਜੰਡਾ ਨਹੀਂ ਰਹਿ ਗਿਆ ਹੁਣ ਕਿ ਪੰਜਾਬ ਦੇ ਮੰਤਰੀ ਰਿਪੋਰਟ ਕਰ ਰਹੇ ਨੇ Arvind Kejriwal ਨੂੰ, ਪੰਜਾਬ ਦੇ ਆਮ ਆਦਮੀ ਪਾਰਟੀ ਦੇ ਐਮ ਐਲ ਏ ਰਿਪੋਰਟ ਕਰ ਰਹੇ ਨੇ ਸੰਦੀਪ ਪਾਠਕ ਨੂੰ, ਤੇ ਪੰਜਾਬ ਦੀ ਅਫਸਰਸ਼ਾਹੀ ਰਿਪੋਰਟ ਕਰ ਰਹੀ ਹੈ ਰਾਘਵ ਚੱਢਾ ਨੂੰ।
ਹੂੰ
ਇਹਦਾ ਮਤਲਬ ਫਿਰ ਮੁੱਖ ਮੰਤਰੀ ਤਾਂ ਤਿੰਨ ਤਿੰਨ ਹੋ ਗਏ, ਤੇ ਚੌਥੇ ਜਿਹੜੇ ਅਸਲ 'ਚ ਤੁਸੀਂ ਕਹਿੰਦੇ ਹੋ ਕਿ ਪੰਜਾਬ ਦੇ ਕੁਰਸੀ ਤੇ ਬਿਠਾਏ ਨੇ, ਉਹਨਾਂ ਕੋਲ ਕੀ ਸਿਰਫ ਭਾਸ਼ਣ ਮਹਿਕਮਾ, ਕੀ ਪ੍ਰਚਾਰ ਮਹਿਕਮਾ, ਕੀ ਕਮੈਂਟ ਮਹਿਕਮਾ ਹੈ, ਕੀ ਸਿਰਫ ਟਵੀਟ ਮਹਿਕਮਾ ਹੈ, ਕਿਹੜਾ ਮਹਿਕਮਾ ਇਹ ਤਾਂ ਦੱਸ ਦੇਣ।
ਹੂੰ
ਸੋ ਇਸ ਨੇ ਇੱਕ ਵਾਰ ਫਿਰ ਸੰਵਿਧਾਨ ਦੀ ਉਲੰਘਣਾ ਵੀ ਕੀਤੀ ਤੇ ਪੰਜਾਬ ਨੂੰ ਇੱਕ ਤਰ੍ਹਾਂ ਨਾਲ ਧੌਂਸ ਦਿਖਾਉਣ ਦੀ ਕੋਸ਼ਿਸ਼ ਵੀ ਕੀਤੀ ਹੈ। ਬੇਸ਼ੱਕ ਇਹ Arvind Kejriwal ਦੀ ਸਟ੍ਰੈਟਜੀ ਦਾ ਹਿੱਸਾ ਹੈ ਕਿ ਉਹ ਇਸੇ ਤਰ੍ਹਾਂ ਢੰਗ ਤਰੀਕੇ ਨਾਲ ਆਪਣੀ ਪਾਰਟੀ ਨੂੰ ਐਨ ਜੀ ਓ ਵਾਂਗ ਚਲਾਉਂਦੇ ਨੇ, ਪਰ ਕਿਤੇ ਨਾ ਕਿਤੇ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਦੀ ਤੋਹੀਨ ਕਰ ਰਹੇ ਹੋ। ਪਰ ਸਵਾਲ ਇਹ ਹੈ ਕਿ ਰਿਐਕਟ ਵੀ ਕੋਈ ਨਹੀਂ ਨਾ ਕਰ ਰਿਹਾ। ਫਿਰ ਜਿਹੜੀ ਧਿਰ ਨੂੰ ਰਿਐਕਟ ਕਰਨਾ ਚਾਹੀਦਾ, ਮੁੱਖ ਮੰਤਰੀ ਤੋਂ ਲੈ ਕੇ ਮੰਤਰੀ ਤੱਕ ਕੋਈ ਰਿਐਕਟ ਨਹੀਂ ਨਾ ਕਰ ਰਿਹਾ ਕਿ ਜਨਾਬ ਜੇ ਤੁਸੀਂ ਮੀਟਿੰਗ ਲੈਣੀ ਵੀ ਹੈ, ਤੁਸੀਂ ਇਕੱਲਿਆਂ ਨੇ Delhi ਤੋਂ ਆਉਣਾ, ਤੁਸੀਂ ਆ ਜਾਓ, ਸਾਰੇ ਟੱਬਰ ਨੂੰ ਸੱਦਣ ਦੀ ਕੀ ਲੋੜ ਹੈ Delhi?
ਅੱਛਾ। ਹੂੰ
ਪਰ ਨਹੀਂ, ਦੂਸਰੇ ਪਾਸੇ ਕਹਿੰਦੇ ਜੀ ਭਗਵੰਤ ਮਾਨ ਨੂੰ ਹਟਾਇਆ ਜਾ ਸਕਦਾ, ਹਰਿਆਣਾ ਚੋਣਾਂ ਦਾ ਨਤੀਜਾ ਆ ਗਿਆ, ਪੰਜਾਬ ਦੀਆਂ ਪੰਚਾਇਤੀ ਚੋਣਾਂ ਹੋ ਜਾਣੀਆਂ, ਪਰ ਕਹਿੰਦੇ ਕਿ ਨਹੀਂ, ਅਜੇ ਉਹ ਤੋਂ ਬਾਅਦ Delhi ਚੋਣਾਂ ਆਉਣੀਆਂ, ਹੋ ਸਕਦਾ ਉੱਥੇ ਪ੍ਰਚਾਰ ਕਰਾਉਣਾ ਹੋਵੇ, ਪੰਜਾਬ ਦੀਆਂ ਜਿਮਨੀ ਚੋਣਾਂ ਆਉਣੀਆਂ, ਜੇ ਉਹ ਤੋਂ ਬਾਅਦ ਵੀ ਹੈ ਤਾਂ ਫਿਰ ਉਹ ਤੋਂ ਬਾਅਦ ਕੌਣ? ਜੇ ਇਹਨਾਂ ਹੀ ਮੰਤਰੀਆਂ ਚੋਂ ਜਾਂ ਇਹਨਾਂ ਹੀ ਐਮ ਐਲ ਏਆਂ ਚੋਂ ਜਾਂ ਸਪੀਕਰ ਤੱਕ ਚੋਂ ਕਿਸੇ ਨੂੰ ਬਣਾਉਣਾ, ਉਹ ਤਾਂ ਪਹਿਲਾਂ ਹੀ Delhi ਦੇ ਮੂਹਰੇ ਮਤਲਬ ਕਿ ਲੰਮੇ ਪਏ ਹੋਏ ਨੇ। ਸੋ ਇਸ ਲਈ ਜੇਕਰ ਉਹੇ ਜਿਹੇ ਲੀਡਰ ਚੁਣਨਾ ਜਿਹਦੀ ਰੀੜ੍ਹ ਦੀ ਹੱਡੀ ਨਹੀਂ, ਤਾਂ ਫਿਰ ਭਗਵੰਤ ਮਾਨ ਹੀ ਹੈ ਫਿਰ।
ਹੂੰ
ਸੋ ਇਹਦੇ ਵਿੱਚੋਂ ਹੀ ਸਵਾਲ ਪੈਦਾ ਹੁੰਦਾ ਕਿ ਕੀ ਕੱਲ੍ਹ ਨੂੰ ਹਟਾਉਣ ਦੀ ਕਵਾਇਦ ਹੈ, ਕੀ ਕੱਲ੍ਹ ਨੂੰ ਬਦਲਣ ਦੀ ਕਵਾਇਦ ਹੈ, ਪਰ ਕੀ ਉਹ ਇੰਨਾ ਮਜਬੂਰ ਕਰਨਾ ਚਾਹੁੰਦੇ ਨੇ ਕਿ ਬੰਦਾ ਖੁਦ ਛੱਡ ਜਾਵੇ, ਕਿ ਇਸ ਤਰ੍ਹਾਂ ਜਲੀਲ ਕਰਨਾ ਚਾਹੁੰਦੇ ਨੇ?
ਹੂੰ
ਤੇ ਜਿਹੜੇ ਭਗਵੰਤ ਮਾਨ ਪ੍ਰਤੀ ਲੋਕਾਂ ਦਾ ਪਿਛਲੇ ਦਿਨਾਂ 'ਚ ਰੋਸਾ ਵੱਧ ਰਿਹਾ, ਕੀ ਉਹ ਸਿੰਪਥੀ 'ਚ ਬਦਲ ਜਾਏਗਾ?
ਹੂੰ
ਸੋ ਇਹ ਵੀ ਇੱਕ ਨਵਾਂ ਸਵਾਲ ਖੜ੍ਹਾ ਹੋ ਰਿਹਾ। ਸੋ ਪਰ Arvind Kejriwal ਹੋਰੀ ਪੰਜਾਬ ਦੀ ਤਸੀਰ ਨੂੰ ਮੇਰਾ ਖਿਆਲ ਨਹੀਂ ਸਮਝ ਰਹੇ, ਅਜੇ ਵੀ ਪੰਜਾਬ ਦੇ ਸੁਭਾਅ ਨੂੰ ਨਹੀਂ ਸਮਝ ਰਹੇ, ਜਿਸ ਕਾਰਨ ਉਹ ਵਧੀਆ ਕਰ ਰਹੇ ਨੇ। ਠੀਕ ਹੈ, ਸੱਤਾ ਲਾਲਸੀ ਲਈ, ਕੁਰਸੀਆਂ ਦੀ ਲਾਲਸਾ ਲਈ ਕੁਝ ਲੀਡਰ ਮਤਲਬ ਕਿ ਨੀਵੀਆਂ ਪਾ ਕੇ ਸਰ ਸਕਦਾ ਉਹਨਾਂ ਦਾ, ਹੈ ਨਾ। ਸੋ ਬੇਸ਼ਰਮਾਂ ਦਾ ਨੀਵੀਆਂ ਪਾ ਕੇ ਸਰ ਜਾਂਦਾ ਅਕਸਰ ਮੁੱਖ ਮੰਤਰੀ ਭਗਵੰਤ ਮਾਨ ਹੋਰੀ, ਗੁਰਭਜਨ ਗਿੱਲ ਭਾਜੀ ਹੋਰਾਂ ਦਾ ਸ਼ੇਅਰ ਕੋਟ ਕਰਦੇ ਰਹਿੰਦੇ ਨੇ। ਸੋ ਪਰ ਪੰਜਾਬ ਦਾ ਨੀਵੀਂ ਪਾ ਕੇ ਨਹੀਂ ਸਰਦਾ।
ਹੂੰ
ਸੋ ਇਸ ਲਈ ਆਮ ਆਦਮੀ ਪਾਰਟੀ ਨੂੰ ਖਤਰਿਆਂ ਨਾਲ ਨਹੀਂ ਖੇਡਣਾ ਚਾਹੀਦਾ, ਉਹਨਾਂ ਨੂੰ ਸੰਵਿਧਾਨ ਦੇ ਅਨੁਸਾਰ, ਨਿਯਮ ਦੇ ਅਨੁਸਾਰ ਔਰ ਸਰਕਾਰ ਨੂੰ ਖੁੱਲ੍ਹੇ ਹੱਥ ਦੇ ਕੇ ਚੱਲਣ ਦੇਣਾ ਚਾਹੀਦਾ।
ਹੂੰ
ਹਾਂ, ਇਹ ਪਾਠ ਪੜ੍ਹਾਉਣਾ ਜੀ ਕਿ ਮੈਂ ਤਾਂ ਇਮਾਨਦਾਰੀ ਸਿਖਾਉਣ ਲਈ ਬੁਲਾਇਆ ਜੀ, ਮੈਂ ਤਾਂ ਉਹਨਾਂ ਨੂੰ ਕੰਮ ਕਰਨ ਲਈ ਦੱਸਿਆ ਜੀ, ਇਹ ਤਰੀਕਾ। ਪੰਜਾਬ ਆ ਜਾਓ, ਪੰਜਾਬ ਆ ਕੇ ਲੈ ਲਓ ਸਾਰੇ ਐਮ ਐਲ ਏ ਦੀ ਕਲਾਸ ਲੈ ਲਓ, ਹੈ ਨਾ, ਸਕੂਲ ਖੋਲ੍ਹ ਲਓ ਇੱਕ। ਸੋ ਤੁਹਾਡਾ ਤਾਂ ਸਕੂਲ ਦੀ ਵੈਸੇ ਮਾਰਤਾ, ਪਰ ਇਹ ਤਰੀਕਾ ਸਹੀ ਨਹੀਂ ਗਾ ਜਿਹਨੂੰ ਲੈ ਕੇ ਪੰਜਾਬ ਦੇ ਵਿੱਚ ਅੱਜ ਖੂਬ ਚਰਚਾ।
ਹੂੰ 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 ਜਿਹੜੇ ਹਰਿਆਣਾ ਦੇ ਚੋਣ ਨਤੀਜੇ ਆਏ ਆ ਜੀ, ਉਹਦੇ ਤੋਂ ਭਾਜਪਾ ਤਾਂ ਹੈਰਾਨ ਹੈਗੀ ਹੋਈ ਹੈਗੀ ਆ, ਕਾਂਗਰਸ ਪਰੇਸ਼ਾਨ ਕਿਉਂ ਹੈ?
ਦੇਖੋ, ਕਾਂਗਰਸ ਸਵੇਰ ਤੱਕ ਤਾਂ ਸਾਢੇ ਨੌ ਵਜੇ ਤੱਕ ਤਾਂ ਉਹ ਸਰਕਾਰ ਬਣਾ ਰਹੀ ਸੀ।
ਹੂੰ
ਸੋ ਇਸ ਲਈ ਉਹਦੀ ਪਰੇਸ਼ਾਨੀ ਦਾ ਕਾਰਨ ਤਾਂ ਇਹ ਹੈ ਕਿ ਉਹਨਾਂ ਦੇ ਨਵੇਂ ਕੁੜਤੇ ਪਜਾਮੇ, ਨਵੀਆਂ ਜੈਕਟਾਂ, ਲੱਡੂਆਂ ਵਾਲੇ ਡੱਬੇ, ਹਾਰ, ਸਾਰਾ ਕੁਝ ਧਰਿਆ ਧਰਾਇਆ ਰਹਿ ਗਿਆ।
ਹੂੰ
ਢੋਲੀ ਢੋਲੀ ਬੁਲਾ ਲਏ, ਬਚਾ ਲਏ, ਢੋਲ ਵੱਜ ਗਿਆ ਤੇ ਉਹ ਤੋਂ ਬਾਅਦ ਵਾਪਸ ਭੇਜਣੇ।
ਹੂੰ
ਹਰਿਆਣਾ ਤੋਂ ਲੈ ਕੇ ਅੱਜ ਜੰਮੂ ਕਸ਼ਮੀਰ ਤੱਕ ਦੋ ਸੂਬਿਆਂ ਦੇ ਚੋਣ ਨਤੀਜੇ ਆਏ। ਦੋਵਾਂ ਚੋਣ ਨਤੀਜਿਆਂ ਦੇ ਵਿੱਚ ਆਮ ਆਦਮੀ ਪਾਰਟੀ ਲਈ ਖੁਸ਼ੀ ਦੀ ਖਬਰ ਜੰਮੂ ਤੋਂ ਆਈ ਕਿ ਡੋਡਾ ਵਿਧਾਨ ਸਭਾ ਸੀਟ ਤੋਂ ਉਹਨਾਂ ਦਾ ਇੱਕ ਉਮੀਦਵਾਰ ਜਿੱਤ ਗਿਆ।
ਸੋ ਜੰਮੂ ਕਸ਼ਮੀਰ ਦੇ ਵਿੱਚ ਆਮ ਆਦਮੀ ਪਾਰਟੀ ਨੇ ਆਪਣਾ ਖਾਤਾ ਖੋਲ੍ਹਿਆ। ਇਹ ਵੱਖਰੀ ਗੱਲ ਹੈ ਕਿ ਮੈਂ Arvind Kejriwal ਉਹਨਾਂ ਦਾ ਜਿਹੜਾ ਗ੍ਰਹਿ ਸੂਬਾ ਹੈ ਹਰਿਆਣਾ, ਉੱਥੇ ਉਹਨਾਂ ਦਾ ਖਾਤਾ ਤਾਂ ਕੀ ਖੋਲ੍ਹਣਾ ਸੀ, ਜ਼ਮਾਨਤਾਂ ਤੱਕ ਨਹੀਂ ਬਚੀਆਂ, ਹੈ ਨਾ।
ਹੂੰ
ਉਹਨਾਂ ਨਾਲੋਂ ਵੱਧ ਤਾਂ ਪਿਹੋਵਾ ਦੇ ਵਿੱਚ ਚੜੂਨੀ ਵੋਟਾਂ ਲੈ ਗਿਆ ਗਿਆਰਾਂ ਸੌ ਕੁਛ, ਜਦੋਂ ਕਿ ਇਹਨਾਂ ਦੇ ਬੰਦਿਆਂ ਨੂੰ ਮਤਲਬ ਕਿ ਹਜ਼ਾਰ ਤੱਕ ਦਾ ਵੀ ਅੰਕੜਾ ਨਹੀਂ ਛੂ ਪਾਏ। ਚਲੋ, ਪਰ ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਦੇ ਖੁਦ ਦਾ ਸਰਵੇ ਇਹ ਕਹਿ ਰਿਹਾ ਸੀਗਾ ਕਿ ਅਸੀਂ ਸਰਕਾਰ 'ਚ ਨਹੀਂ ਆ ਰਹੇ। ਇਸੇ ਲਈ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਉਹਨਾਂ ਦੀ ਟੀਮ ਲਗਭਗ ਅੜਤਾਲੀ ਘੰਟੇ ਪਹਿਲਾਂ ਮੈਦਾਨ ਖਾਲੀ ਕਰ ਗਈ ਸੀ ਤੇ ਕਾਂਗਰਸ ਇਹ ਤੈਅ ਮੰਨ ਕੇ ਚੱਲ ਰਹੀ ਸੀ ਕਿ ਅਸੀਂ ਜਿੱਤ ਰਹੇ ਹਾਂ।
ਹੂੰ
ਹੁਣ ਨਤੀਜੇ ਜਦੋਂ ਪਲਟੇ, ਕੀ ਸੱਟਾ ਬਾਜ਼ਾਰ ਦੀ ਖੇਡ ਸੀ ਇਹ, ਕੀ ਚੋਣ ਐਗਜ਼ਿਟ ਪੋਲ ਸਾਰਾ ਇੱਕ ਛਲਾਵਾ ਸੀ, ਜਾਂ ਐਡਾ ਬੜਾ ਭੁਲੇਖਾ ਸੀਗਾ, ਜਾਂ ਕਾਂਗਰਸ ਸਮਝ ਨਹੀਂ ਪਾਈ, ਜਾਂ ਭਾਜਪਾ ਦੀ ਇੱਕ ਚਾਲ ਤੇ ਨੀਤੀ ਦਾ ਹਿੱਸਾ ਸੀ ਕਿ ਉਹਨਾਂ ਨੇ ਖੁਦ ਇਸ ਗੱਲ ਨੂੰ ਪ੍ਰਚਾਰਿਆ ਪ੍ਰਸਾਰਿਆ ਕਿ ਅਸੀਂ ਸਰਕਾਰ 'ਚ ਨਹੀਂ ਆ ਰਹੇ, ਕਾਂਗਰਸ ਦੀ ਹਵਾ ਹੈ, ਕਾਂਗਰਸ ਦੀ ਲਹਿਰ ਹੈ, ਤੇ ਕਾਂਗਰਸ ਇਹਦੇ ਕਾਰਨ ਓਵਰ ਕੌਨਫੀਡੈਂਸ ਹੋ ਗਈ, ਉਹਨੇ ਮਿਹਨਤ ਨਹੀਂ ਕੀਤੀ।
ਹੂੰ
ਕਿ ਅਖੀਰਲੇ ਦਿਨਾਂ ਦੇ ਵਿੱਚ ਭਾਜਪਾ ਮੈਨੇਜ ਕਰ ਗਈ ਸਾਰਾ ਸਿਸਟਮ, ਕੀ ਭਾਜਪਾ ਨੇ ਕੰਟਰੋਲ ਕਰ ਲਿਆ, ਕਿ ਈ ਵੀ ਐਮ ਵਾਲਾ ਖੇਲਾ ਹੋਇਆ? ਇਹ ਸਾਰੇ ਸਵਾਲਾਂ ਦੇ ਵਿਚਕਾਰ ਡੇਰਾ ਸਿਰਸਾ ਮੁਖੀ ਗੁਰਮੀਤ ਸਿੰਘ ਰਾਮ ਰਹੀਮ ਨੂੰ ਤੁਸੀਂ ਭੁੱਲ ਨਹੀਂ ਸਕਦੇ।
ਹੂੰ
ਉਹਨੂੰ ਬਾਹਰ ਲਿਆਉਣਾ, ਤੇ ਆਪਾਂ ਜਿੰਨੀ ਵਾਰ ਇਹਦੇ ਉੱਪਰ ਗੱਲ ਹੋਈ ਹੈ ਮੈਂ ਬਾਰ-ਬਾਰ ਦੱਸਦਾ ਰਿਹਾ ਕਿ ਛੱਬੀ ਤੋਂ ਤੀਹ ਪੈਂਤੀ ਸੀਟਾਂ ਤੱਕ ਦੱਸਿਆ ਜਾਂਦਾ ਕਿ ਡੇਰਾ ਸਿਰਸਾ ਦੀ ਅਪਰੋਚ ਹੈ।
ਬਿਲਕੁਲ।
ਤੇ ਤੇ ਪਹਿਲੂ ਇਹ ਹੈ ਕਿ ਉਹਨਾਂ ਸੀਟਾਂ ਦੇ ਵਿੱਚੋਂ ਸੱਤ ਅੱਠ ਸੀਟਾਂ ਸਿੱਧੀਆਂ ਭਾਜਪਾ ਜਿੱਤੀ ਹੈ, ਤੇ ਦੂਸਰੇ ਪਾਸੇ ਜਿਹੜਾ ਫਰਕ ਨਜ਼ਰ ਆਉਂਦਾ, ਕਾਂਗਰਸ ਦੇ ਮੌਜੂਦਾ ਬਾਰਾਂ ਤੋਂ ਵੱਧ ਐਮ ਐਲ ਏ ਹਾਰ ਗਏ, ਤੇ ਦੂਸਰੇ ਪਾਸੇ ਭਾਜਪਾ ਨੇ ਪਹਿਲਾਂ ਹੀ ਕਿੰਨਿਆਂ ਦੀ ਛੁੱਟੀ ਕਰਤੀ ਸੀ, ਫਿਰ ਵੀ ਉਹਨਾਂ ਦੇ ਛੇ ਸੱਤ ਮੰਤਰੀ ਹਾਰੇ ਨੇ।
ਹੂੰ
ਮਤਲਬ ਇਹਦਾ ਮਤਲਬ ਸਥਾਨਕ ਜਿਹੜੇ ਮੌਜੂਦਾ ਐਮ ਐਲ ਏ ਸੀ ਜਾਂ ਮੰਤਰੀ ਸੰਤਰੀ ਸੀ, ਚਾਹੇ ਉਹ ਕਾਂਗਰਸ ਕੰਨੀ ਚਾਹੇ ਭਾਜਪਾ ਕੰਨੀ, ਲੋਕ ਉਹਨਾਂ ਤੋਂ ਔਖੇ ਸੀ। ਭਾਜਪਾ ਉਹ ਉਮੀਦਵਾਰ ਵੱਧ ਬਦਲ ਗਈ, ਕਾਂਗਰਸ ਉਹ ਉਮੀਦਵਾਰ ਬਦਲ ਨਹੀਂ ਸਕੀ। ਕਲੇਸ਼ ਭਾਜਪਾ ਦੇ ਘਰ 'ਚ ਕਾਂਗਰਸ ਨਾਲੋਂ ਵੱਧ ਸੀ, ਪਰ ਕਾਂਗਰਸ ਵਾਲੇ ਕਲੇਸ਼ ਨੂੰ ਭਾਜਪਾ ਨੇ ਕੈਸ਼ ਕੀਤਾ, ਖਾਸ ਕਰ ਕੁਮਾਰੀ ਸ਼ੈਲਜਾ ਵਾਲੇ ਪਹਿਲੂ ਨੂੰ।
ਹੂੰ ਹੂੰ
ਸੋ ਇਹ ਸਾਰੀਆਂ ਪ੍ਰਕਿਰਿਆਵਾਂ ਦੱਸਦੀਆਂ ਨੇ ਕਿਤੇ ਨਾ ਕਿਤੇ ਕਿ ਭਾਜਪਾ ਨੇ ਰਾਜਨੀਤੀ ਦੇ ਵਿੱਚ ਇਸ਼ਕ ਤੇ ਰਾਜਨੀਤੀ ਜਿਵੇਂ ਕਿਹਾ ਜਾਂਦਾ ਨਾ ਕਿ ਸਭ ਕੁਝ ਜਾਇਜ਼ ਹੈ, ਉਹਨਾਂ ਨੇ ਹਰ ਉਹ ਹਥਕੰਡਾ ਅਪਣਾਇਆ, ਚਾਹੇ ਉਹ ਡੇਰਾ ਸਿਰਸਾ ਵਾਲਾ ਹੋਵੇ, ਚਾਹੇ ਈ ਵੀ ਐਮ ਵਾਲਾ ਹੋਵੇ, ਚਾਹੇ ਉਹ ਚੋਣ ਕਮਿਸ਼ਨ ਵਾਲਾ ਹੋਵੇ, ਚਾਹੇ ਪੁਲਿਸ ਤੰਤਰ ਵਾਲਾ ਹੋਵੇ, ਚਾਹੇ ਸਿਆਸੀ ਪ੍ਰਚਾਰ ਵਾਲਾ ਹੋਵੇ, ਚਾਹੇ ਮੀਡੀਆ ਪ੍ਰਚਾਰ ਵਾਲਾ ਹੋਵੇ, ਚਾਹੇ ਸੋਸ਼ਲ ਮੀਡੀਆ ਤੇ ਹਥਕੰਡੇ ਹੋਣ। ਸੋ ਕਾਂਗਰਸ ਆਪਣੇ ਹੀ ਓਵਰ ਕੌਨਫੀਡੈਂਸ 'ਚ ਔਰ ਆਪਣੀ ਉਹ ਖਿੱਚੋਤਾਣ 'ਚ ਮਾਰੀ ਗਈ ਤੇ ਭਾਜਪਾ ਬਾਜੀ ਰਹਿ ਗਈ। ਤੀਜੀ ਵਾਰ ਹਰਿਆਣਾ 'ਚ ਭਾਜਪਾ ਦੀ ਸਰਕਾਰ ਬਣੀ ਹੈ ਔਰ ਬਾਕੀ ਗੱਲਾਂ ਧਰੀਆਂ ਧਰਾਈਆਂ ਰਹਿ ਜਾਂਦੀਆਂ, ਨਤੀਜਾ ਨਤੀਜਾ ਹੁੰਦਾ ਜਨਾਬ, ਅਗਲੇ ਜਿੱਤ ਗਏ।
ਹੂੰ ਬਿਲਕੁਲ। ਭੁਪਿੰਦਰ ਸਿੰਘ ਹੁੱਡਾ ਨਾਲ ਇਹੋ ਜਿਹਾ ਕੀ ਹੋਇਆ ਜੀ ਕਿ ਉਹਨਾਂ ਦਾ ਨਾਮ ਹੁਣ ਕਿਤੇ ਨਾ ਕਿਤੇ Captain Amarinder Singh ਨਾਲ ਜੋ ਹੋਇਆ ਸੀ ਉਹਦੇ ਨਾਲ ਮਿਲਿਆ ਜਾ ਰਿਹਾ?
ਇਹ ਇਹ ਬਿਲਕੁਲ, ਇਹ ਗੱਲ ਤੁਹਾਡੀ ਬਿਲਕੁਲ ਦਰੁਸਤ ਹੈ। ਇਹ ਬੜਾ ਅਜੀਬ ਵਰਤਾਰਾ ਹੈ। ਦੋ ਹਜ਼ਾਰ ਬਾਰਾਂ ਦੇ ਵਿੱਚ ਪੰਜਾਬ ਦੀ ਜਦੋਂ ਵਿਧਾਨ ਸਭਾ ਚੋਣਾਂ ਸੀ ਤਾਂ ਪੀਪੀਪੀ ਮੈਦਾਨ 'ਚ ਨਿਤਰੀ ਸੀ ਔਰ ਪੀਪੀਪੀ ਦਾ ਜਨਮ ਹੋਇਆ ਤੇ ਕਾਂਗਰਸ ਬਾਗੋ ਬਾਗ ਹੋ ਗਈ ਕਿ ਲੈ ਵੀ ਆਪਣੇ ਲਈ ਤਾਂ ਬਹੁਤ ਫਾਇਦਾ, ਇਹ ਆ ਗਈ ਤੇ ਅਕਾਲੀ ਗਏ ਤੇ ਆਪਾਂ ਜਿੱਤੇ ਪਏ ਆ।
ਹੂੰ ਹੂੰ ਹੂੰ
ਤੇ Captain Amarinder Singh ਨੇ ਇੱਕ ਖੇਡ ਕੀਤੀ ਕਿ ਬਈ ਜ਼ਿਆਦੇ ਬੰਦੇ ਨਹੀਂ ਜਿੱਤਣੇ ਚਾਹੀਦੇ, ਜਿੰਨੇ ਕੁ ਬਹੁਮਤ ਲਈ ਲੋੜ ਆ ਉਨੇ ਕੁ ਜਿਤਾਓ, ਵੱਧ ਜਿਤਾਏ ਤੰਗ ਕਰਦੇ ਤੇ ਦੂਏ ਧੜੇ ਤੇ ਜਿੱਤਣ। ਅੱਛਾ, ਇਹ ਬੀਬੀ ਭੱਠਲ ਵਾਲਾ ਧੜਾ ਹਰਾਓ ਇਹਨਾਂ ਨੂੰ, ਹੈ ਨਾ, ਇਹ ਜਗਮੀਤ ਬਰਾੜ ਵਾਲਾ ਧੜਾ ਹਰਾਓ ਇਹਨਾਂ ਨੂੰ, ਹੈਂ, ਇਹ ਆ ਆ ਪੱਖ ਨਾ ਭਾਰੀ ਹੋ ਜਾਵੇ ਅਵਤਾਰ ਹਿੰਦਰੀ ਵਾਲਾ ਫਲਾਣੇ ਦਾ ਹਰਾਓ।
ਹੂੰ
ਸੋ ਜਿਹੜੀ ਆਹ ਗਿਣਤੀਆਂ ਮਿਣਤੀਆਂ ਕੀਤੀਆਂ ਉਹ ਪਹਿਲੂ ਤੇ ਓਵਰ ਕੌਨਫੀਡੈਂਸ ਕਿ ਅਸੀਂ ਆ ਹੀ ਰਹੇ ਹਾਂ। Captain Amarinder Singh ਨੇ ਚੋਣ ਨਤੀਜਿਆਂ ਤੋਂ ਪਹਿਲਾਂ ਰਾਜਪਾਲ ਦੇ ਘਰੇ ਪਹੁੰਚ ਕੇ ਜਨਾਬ,
ਹੂੰ
ਇੱਕ ਦਿਨ ਦੋ ਦਿਨ ਪਹਿਲਾਂ ਰਾਜਪਾਲ ਦੇ ਘਰੇ ਜਾ ਕੇ ਕਹਿੰਦੇ ਟੈਂਟ ਇੱਥੇ ਲੱਗੂਗਾ ਜੀ, ਮੇਰੀ ਕੁਰਸੀ ਇੱਥੇ ਡਊਗੀ ਜੀ, ਸਹੁੰ ਇਸ ਵਾਰ ਇੱਧਰ ਚੁਕਾਉਣੀ ਹੈ, ਇੱਧਰ ਨਹੀਂ ਚੁਕਾਉਣੀ ਜੀ, ਇੱਥੇ ਖਾਣਾ ਲੱਗੂਗਾ, ਸਾਰਾ ਕੁਝ ਤਿਆਰੀ ਕਰਿਆ। ਉਧਰ ਪਟਿਆਲੇ Captain Amarinder Singh ਦੇ ਘਰ ਦੇ ਵਿੱਚ ਮਤਲਬ ਦੇਗੇ ਚੜ੍ਹ ਗਏ, ਪਤੀਲੇ ਰੱਖ ਹੋ ਗਏ, ਸਬਜ਼ੀਆਂ ਭਾਜੀਆਂ ਪਨੀਰ ਤੋਂ ਲੈ ਕੇ ਮਟਨ ਸਾਰਾ ਕੁਝ ਬਣ ਗਿਆ, ਤਿਆਰ ਹੋਇਆ ਹੋਇਆ ਰਹਿ ਗਿਆ। ਸਵੇਰ ਨੂੰ ਢੋਲ ਅਕਾਲੀਆਂ ਦੇ ਵੱਜ ਗਏ, ਸਰਕਾਰ ਉਹਨਾਂ ਦੀ ਆ ਗਈ।
ਹੂੰ
ਸੋ ਸਾਰਾ ਕੁਝ ਧਰਿਆ ਧਰਿਆ। ਬਾਦਲ ਪਰਿਵਾਰ ਵਾਪਸ ਪਿੰਡ ਚਲਾ ਗਿਆ ਸੀ ਚੰਡੀਗੜ੍ਹ ਛੱਡ ਕੇ ਕਿ ਆਪਣੀ ਕਿਹੜਾ ਸਰਕਾਰ ਆ ਰਹੀ ਹੈ, ਪਰ ਸਵੇਰ ਨੂੰ ਜਦੋਂ ਨਤੀਜੇ ਆਏ ਤਾਂ ਕੈਪਟਨ ਅਮਰਿੰਦਰ ਦੀ ਤਿਆਰੀ ਰਹਿ ਗਈ ਤੇ ਜਿੱਤ ਗਏ ਅਕਾਲੀ ਦਲ। ਉਸੇ ਤਰ੍ਹਾਂ ਚੋਣ ਐਗਜ਼ਿਟ ਪੋਲ ਬਾਰ-ਬਾਰ ਕਹਿ ਰਹੇ ਸੀ, ਮੈਂ ਬਾਰਾਂ ਤੇਰਾਂ ਐਗਜ਼ਿਟ ਪੋਲ ਦੇਖੇ ਜਿਨ੍ਹਾਂ ਚ ਆ ਰਿਹਾ ਸੀ ਵੀ ਛਪੰਜਾ ਐਵਰੇਜ ਬਣ ਰਹੀ ਹੈ ਜੀ, ਲੈ ਕੇ ਜਾਣਗੇ, ਤੇ ਛੱਬੀ ਕਾਂਗਰਸ ਦੀ, ਛੱਬੀ ਭਾਜਪਾ ਦੀ ਬਣ ਰਹੀ ਹੈ, ਛਪੰਜਾ ਕਾਂਗਰਸ। ਪਰ ਹੁੱਡਾ ਜੀ ਸਵੇਰੇ ਚਲੇ ਗਏ ਸੀਗੇ ਰਾਹੁਲ ਗਾਂਧੀ ਨੂੰ ਮਿਲਣ। ਕੱਲ੍ਹ ਇੱਕ ਦਿਨ ਪਹਿਲਾਂ ਹੀ ਉਹਨਾਂ ਨੇ ਰੋਹਤਕ ਦੇ ਵਿੱਚ ਆਪਣੇ ਉਮੀਦਵਾਰਾਂ ਨਾਲ ਜਿਹਨਾਂ ਨੂੰ ਲੱਗਿਆ ਕਿ ਜਿੱਤ ਰਹੇ ਨੇ, ਉਹਨਾਂ ਨਾਲ ਬੈਠਕ ਕਰ ਲਈ ਸੀ। ਔਰ ਇਹੀ ਰਿਪੋਰਟ ਹਰਿਆਣੇ ਤੋਂ ਆ ਰਹੀ ਹੈ ਕਿ ਉਹ ਵੀ ਚਾਹੁੰਦੇ ਸੀ ਕਿ ਸ਼ੈਲਜਾ ਗਰੁੱਪ ਵਾਲੇ ਨਾ ਜਦ ਜਿੱਤ ਜਾਣ, ਸੁਰਜੇਵਾਲਾ ਵਾਲੇ ਨਾ ਜਦ ਜਿੱਤ ਜਾਣ, ਆਹ ਜਿਹੜਾ ਕੱਲਾ ਜ਼ਿਆਦਾ ਬੋਲਣ ਵਾਲਾ ਇਹ ਨਾ ਜਿੱਤ ਜਾਵੇ, ਮੇਰੇ ਕੋਟੇ ਵਾਲੇ ਜਿੱਤਣ, ਛਿਆਲੀ ਚਾਹੀਦੇ, ਪੰਜਾਹ ਤੋਂ ਉੱਪਰ ਜਾਣ।
ਹੂੰ
ਸੋ ਕੀ ਇਹ ਮੈਨੇਜਮੈਂਟ ਮਾਰ ਗਈ ਹੁੱਡਾ ਨੂੰ? ਸੋ ਜਾਂ ਉਹਨਾਂ ਦੇ ਅੰਦਰ ਦਾ ਕਲੇਸ਼ ਮਰ ਗਿਆ। ਸੋ ਇਹ ਸਾਰੀ ਖੂਬ ਚਰਚਾ ਕਿ ਜਿਹੜੀ ਦੋ ਹਜ਼ਾਰ ਬਾਰਾਂ ਚ ਕੈਪਟਨ ਨਾਲ ਹੋਈ ਉਹ ਵੀਹ ਸੌ ਚੌਵੀ ਚ ਹੁੱਡਾ ਨਾਲ ਹੋ ਗਈ, ਪਰ ਇਹ ਹੁੱਡਾ ਦਾ ਮੈਨੂੰ ਲੱਗਦਾ ਹੁਣ ਆਖਰੀ ਦੌਰ ਸੀ। ਇਹ ਤੋਂ ਬਾਅਦ ਕਾਂਗਰਸ ਉੱਥੇ ਨਵਾਂ ਲੀਡਰ ਲੱਭੇਗੀ।
ਹੂੰ ਦੀਪਕ ਜੀ, ਜਿਹੜਾ ਐਸ ਜੀ ਪੀ ਸੀ ਦਾ ਇਹ ਨਵਾਂ ਫੈਸਲਾ ਆਇਆ ਜੀ ਕਿ ਹੁਣ Rumala Sahib ਦੀ ਥਾਂ ਤੇ ਨਗਦ ਭੇਟ ਕੀਤੀ ਜਾਊਗੀ ਸਵੀਕਾਰ, ਇਹਦੇ ਬਾਰੇ ਦੱਸਿਓ ਜੀ, ਇਹ ਫੈਸਲਾ ਕਿਉਂ ਲਿਆ ਗਿਆ?
ਬਿਲਕੁਲ ਇਹ ਬੜੀ ਚਰਚਾ ਦਾ ਵਿਸ਼ਾ ਹੈ। ਲੰਘੇ ਕੱਲ੍ਹ ਪ੍ਰਚਾਰ ਕਮੇਟੀ ਦੀ ਬੈਠਕ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਐਡਵੋਕੇਟ ਰਜਿੰਦਰ ਸਿੰਘ ਧਾਮੀ ਹੋਰੀ ਜਿਹੜੇ ਐਸ ਜੀ ਪੀ ਸੀ ਦੇ ਪ੍ਰਧਾਨ ਨੇ, ਉਹਨਾਂ ਦੀ ਅਗਵਾਈ 'ਚ।
ਔਰ ਉਹਦੇ ਵਿੱਚ ਹੀ ਆਪਾਂ ਕੱਲ੍ਹ ਚਰਚਾ ਕਰ ਰਹੇ ਸੀ ਕਿ ਇਜਲਾਸ ਨੂੰ ਲੈ ਕੇ ਵੀ ਫੈਸਲਾ ਹੋਇਆ ਸੀਗਾ। ਸੋ ਉਸ ਦੇ ਵਿੱਚ ਦੋ ਪਹਿਲੂ ਵਿਚਾਰੇ ਗਏ। ਇੱਕ ਤਾਂ ਸਰੋਪਾਉ ਨੂੰ ਲੈ ਕੇ ਕਿ ਸਰੋਪਾਉ ਦੀ ਮਰਿਆਦਾ ਬਹਾਲ ਕੀਤੀ ਜਾਵੇ, ਉਸ ਦੀ ਰਾਜਨੀਤਿਕ ਜਾਂ ਉਹੀ ਸੋਸ਼ਲ ਕੰਮਾਂ ਲਈ ਕਿਤੇ ਥਾਵਾਂ ਤੇ ਵਰਤੋਂ ਨਾ ਹੋਵੇ, ਜਾਂ ਘੱਟੋ ਘੱਟ ਸਿੱਖ ਸਰੂਪ ਵਾਲੇ ਸਿੱਖੀ ਸਿਧਾਂਤ ਨੂੰ ਮੰਨਣ ਵਾਲਿਆਂ ਲਈ ਸਰੋਪਾਉ ਦੀ ਭੇਂਟ ਹੋਵੇ, ਉਹਦੀ ਮਰਿਆਦਾ ਨੂੰ ਬਹਾਲ ਕਿਵੇਂ ਕੀਤਾ ਜਾਵੇ। ਇੱਕ ਤਾਂ ਇਹ ਪਹਿਲੂ ਵਿਚਾਰਿਆ ਗਿਆ।
ਹੂੰ ਹੂੰ
ਦੂਸਰਾ ਉਹ 'ਚ Rumala Sahib ਨੂੰ ਲੈ ਕੇ ਬੜੀ ਵਿਸਥਾਰ ਚਰਚਾ ਹੋਈ, ਜਿਸ ਤੋਂ ਬਾਅਦ ਇਸ ਫੈਸਲੇ ਤੇ ਪਹੁੰਚੀ ਪ੍ਰਚਾਰ ਕਮੇਟੀ ਕਿ Rumala Sahib ਜਦੋਂ ਆਪਾਂ ਗੁਰੂ ਘਰ ਜਾਂਦੇ ਹਾਂ, ਖਾਸ ਕਰ ਜਿਵੇਂ ਆਪਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਗਏ, ਤਖਤ ਸ੍ਰੀ ਕੇਸਗੜ੍ਹ ਸਾਹਿਬ ਗਏ, ਜਾਂ ਆਪਾਂ ਹੋਰ ਪੰਜਾਬ ਦੇ ਦੇਸ਼ ਦੇ ਵੱਖ ਵੱਖ ਥਾਵਾਂ ਤੇ ਇਤਿਹਾਸਕ ਗੁਰੂ ਘਰਾਂ 'ਚ ਜਾਂਦੇ ਹਾਂ, ਜਾਂ ਕਿਸੇ ਖਾਸ ਦਿਨ ਦਿਹਾੜੇ ਜਾਂ ਕਿਸੇ ਆਪਣੇ ਪਰਿਵਾਰਕ ਕਿਸੇ ਸਮਾਗਮ ਦੇ ਹਵਾਲੇ ਨਾਲ ਆਪਾਂ ਗੁਰੂ ਸਾਹਿਬ ਦਾ ਪ੍ਰਕਾਸ਼ ਕਰਾਉਂਦੇ ਹਾਂ, ਉਸ ਹਵਾਲੇ ਨਾਲ ਆਪਾਂ ਜਦੋਂ ਗੁਰੂ ਘਰਾਂ 'ਚ Rumala Sahib ਭੇਟ ਕਰਦੇ ਹਾਂ ਤਾਂ ਉਹ ਆਪਣੀ ਸ਼ਰਧਾ ਦਾ ਇੱਕ ਪ੍ਰਤੀਕ ਹੈ। ਜਿਵੇਂ ਆਪਾਂ ਦੇਗ ਕਰਾਉਂਦੇ ਹਾਂ ਉਵੇਂ ਆਪਾਂ Rumala Sahib ਭੇਟ ਕਰਦੇ ਹਾਂ।
ਹੂੰ ਹੂੰ
ਪਰ ਸ਼੍ਰੋਮਣੀ ਕਮੇਟੀ ਦੇ ਹਵਾਲੇ ਨਾਲ ਇਹ ਫਿਕਰਮੰਦੀ ਤੋਂ ਸਵਾਲ ਇੱਕ ਇਹ ਨਿਕਲਿਆ ਕਿ ਉਹ ਇੰਨੀ ਤਾਦਾਦ 'ਚ ਆ ਰਹੇ ਨੇ ਹੁਣ Rumala Sahib ਕਿ ਜਿੰਨਿਆਂ ਦੀ ਉੱਥੇ ਗੁਰੂ ਸਾਹਿਬ ਦੇ ਲਈ ਜ਼ਰੂਰਤ ਨਹੀਂ ਹੈ ਨਾ। ਸੋ ਪਰ ਉਹ ਸ਼ਰਧਾ ਦਾ ਰੂਪ ਆ, ਉਹਨੂੰ ਤੁਸੀਂ ਇੱਦਾਂ ਇਹ ਨਹੀਂ ਕਹਿ ਸਕਦੇ ਕਿ ਕੋਈ ਵੀ ਨਾ ਚੜਾਓ ਵੀ, ਹੈ ਨਾ। ਸੋ ਇਸ ਲਈ ਉਹ ਕਹਿੰਦੇ ਕਿ ਉਹਦੀ ਫਿਰ ਸੰਭਾਲ ਕਿਵੇਂ ਕਰਨੀ ਆ, ਉਹਦੀ ਮੁੜ ਵਰਤੋਂ ਕਿਵੇਂ ਕਰਨੀ ਆ, ਇਸ ਨੂੰ ਲੈ ਕੇ ਬੜਾ ਮਸਲਾ ਖੜ੍ਹਾ ਹੁੰਦਾ।
ਹੂੰ
ਦੂਸਰਾ ਜਿਹੜੇ ਇਹਦੇ ਨਾਲੋਂ ਵੀ ਅਹਿਮ ਪਹਿਲੂ ਸੀਗਾ, ਉਹ ਇਹ ਪਹਿਲੂ ਸੀਗਾ ਕਿ ਬਾਜ਼ਾਰ ਦੇ ਵਿੱਚ, ਖੁੱਲ੍ਹੇ ਬਾਜ਼ਾਰ ਦੇ ਵਿੱਚ ਸੌ ਰੁਪਈਏ ਤੋਂ ਲੈ ਕੇ ਹਜ਼ਾਰਾਂ ਲੱਖਾਂ ਰੁਪਈਏ ਤੱਕ ਦੇ ਵੀ Rumala Sahib ਮਿਲਦੇ ਨੇ।
ਹੂੰ
ਸੋ ਜਿਹੜੇ ਮਤਲਬ ਕਿ ਉਹ ਬਣਾਏ ਜਾਂਦੇ ਨੇ, ਉਹ 'ਚ ਕਿਹੋ ਜਿਹਾ ਕੱਪੜਾ ਵਰਤਿਆ, ਕਿਹੋ ਜਿਹੀ ਕਢਾਈ ਹੈ, ਕਿਹੋ ਜਿਹੀ ਉਹ 'ਚ ਰੰਗ ਚੜ੍ਹਿਆ, ਕਿਹੋ ਜਿਹੀ ਉਹਦੇ ਵਿੱਚ ਕੈਮੀਕਲ ਵਰਤੇ ਗਏ ਨੇ। ਉਹ ਜਦੋਂ ਗੁਰੂ ਸਾਹਿਬ ਲਈ ਉਸ Rumala Sahib ਇੱਕ ਉਹਨਾਂ ਦੇ ਬਾਣੇ ਵਜੋਂ, ਉਹਨਾਂ ਦੇ ਸੰਭਾਲ ਵਜੋਂ ਵਰਤਿਆ ਜਾਣਾ, ਤਾਂ ਉਹਦੇ ਵਿੱਚ ਕਹਿੰਦੇ ਕਿ ਉਹ ਗੁਰੂ ਸਾਹਿਬ ਦੇ, ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਲਈ, ਭਾਵ ਮਤਲਬ ਕਿ ਜਿਹੜੇ ਪਵਿੱਤਰ ਪੰਨੇ ਨੇ ਉਹਨਾਂ ਦੇ ਲਈ ਉਹ ਖਤਰਾ ਵੀ ਪੈਦਾ ਹੋ ਸਕਦੇ ਨੇ, ਉਹ ਨੁਕਸਾਨਦੇਹ ਵੀ ਹੁੰਦੇ ਨੇ ਉਹਨਾਂ ਪੰਨਿਆਂ ਨੂੰ ਸਹੇਜ ਕੇ ਸੰਭਾਲਣ ਦੇ ਲਈ। ਸੋ ਇਹ ਕਿਉਂਕਿ ਉਹ ਕਈ ਵਾਰ ਉਹਦੀ ਗੁਣਵੱਤਾ ਉਹ ਨਹੀਂ ਹੁੰਦੀ। ਸੋ ਇਸ ਹਵਾਲੇ ਨੂੰ ਵੀ ਧਿਆਨ 'ਚ ਰੱਖਦਿਆਂ ਦੋਏ ਪਹਿਲੂ ਕਿ ਇੱਕ ਤਾਂ ਇੰਨੀ ਵੱਡੀ ਤਾਦਾਦ 'ਚ ਆਉਣਾ ਤੇ ਸੰਭਾਲਣਾ ਮੁਸ਼ਕਲ ਹੈ, ਦੂਜਾ ਉਹਨਾਂ ਦੀ ਗੁਣਵੱਤਾ ਨੂੰ ਲੈ ਕੇ। ਇਹਨਾਂ ਦੋਵਾਂ ਪਹਿਲੂਆਂ 'ਚ ਉਹਨਾਂ ਨੇ ਤੈਅ ਕੀਤਾ ਕਿ ਤੁਸੀਂ ਜਿਹੜਾ Rumala Sahib ਭੇਟ ਕਰਨਾ ਚਾਹੁੰਦੇ ਹੋ ਉਹਦੇ ਨਾਂ ਦੀ ਵੱਖਰੀ ਆਪਣੀ ਰਸੀਦ ਕਟਾ ਲਓ, ਉਹਦੇ ਲਈ ਵੱਖਰੇ, ਮਤਲਬ ਉਹ ਇਕੱਲੇ ਦਰਬਾਰ ਸਾਹਿਬ 'ਚ ਨਹੀਂ, ਉਹ ਕਹਿੰਦੇ ਕਿ ਸਮੁੱਚੇ ਗੁਰੂ ਘਰਾਂ ਦੇ ਵਿੱਚ ਇਹਦੇ ਲਈ ਪਹਿਲ ਕਦਮੀ ਹੋਵੇ ਕਿ ਇਸ ਲਈ ਤੁਸੀਂ ਆਪਣੀ ਸ਼ਰਧਾ ਦੇ ਨਾਲ Rumala Sahib ਲਈ ਭੇਟਾ ਦੇ ਦਿਓ ਤੇ ਉਸ ਨੂੰ ਕੱਪੜੇ ਦੇ ਰੂਪ 'ਚ ਲਿਆਉਣ ਦੀ ਬਜਾਏ ਭੇਟਾ ਦੇ ਰੂਪ 'ਚ ਦੇ ਦਿਓ ਤੇ ਉਹ ਸਹੀ ਥਾਂ ਉਹਦੀ ਵਰਤੋਂ ਹੋ ਜਾਵੇ।
ਹੂੰ
ਸੋ ਹੁਣ ਇਸ ਨੂੰ ਲੈ ਕੇ ਮੈਨੂੰ ਲੱਗਦਾ ਆਉਂਦੇ ਦਿਨਾਂ 'ਚ ਚਰਚਾ ਵੀ ਹੋ ਸਕਦੀ ਹੈ, ਇਹਦੇ ਉੱਤੇ ਬਹਿਸ ਵੀ ਹੋ ਸਕਦੀ ਹੈ, ਕੁਝ ਪੰਥਕ ਧਿਰਾਂ ਦਾ, ਕੁਝ ਜਥੇਬੰਦੀਆਂ ਦਾ ਪ੍ਰਤੀਕਰਮ ਵੀ ਸਾਹਮਣੇ ਆ ਸਕਦਾ। ਫਿਲਹਾਲ ਐਸ ਜੀ ਪੀ ਸੀ ਨੇ ਦੋ ਹਵਾਲਿਆਂ ਨੂੰ ਧਿਆਨ 'ਚ ਰੱਖ ਕੇ ਫੈਸਲਾ ਲਿਆ। ਦੇਖਦੇ ਹਾਂ ਜੀ ਇਹਦੇ ਉੱਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਿੱਦਾਂ ਦੀ ਤੇ ਕਿੱਧਰ ਨੂੰ ਚਰਚਾ ਛਿੜਦੀ ਹੈ।
ਹੂੰ।